92 ਸੀਟਾਂ ਦੇ ਕੇ ਇੱਕ ਬਹੁਤ ਵੱਡਾ ਫਤਵਾ ਮੇਰੇ ਨਾਂ ਤੇ ਜਾਰੀ ਕਰਤਾ ਕਿ ਵੀ ਤੇਰੀ ਜ਼ਿੰਮੇਵਾਰੀ ਆ, ਹੁਣ ਤੂੰ ਲਾਣੇਦਾਰ ਹੈ ਸਾਡਾ। ਹੁਣ ਲਾਣੇਦਾਰ ਦਾ ਫਿਰ ਫਰਜ਼ ਬਣ ਜਾਂਦਾ ਕਿ ਉਹ ਪਰਿਵਾਰ ਨੂੰ ਠੀਕ ਰੱਖੇ, ਪਰਿਵਾਰ ਦੇ ਸਾਰੇ ਜੀਆਂ ਦੇ ਸ਼ਿਕਵੇ, ਸ਼ਿਕਾਇਤਾਂ, ਬਿਮਾਰੀਆਂ, ਠਮਾਰੀਆਂ, ਉਹਨਾਂ ਦਾ ਖਿਆਲ ਰੱਖੇ। ਉਦੋਂ ਤੋਂ ਅਸੀਂ ਲੱਗੇ ਹੋਏ ਹਾਂ। ਆਮ ਆਦਮੀ ਕਲੀਨਿਕ ਬਹੁਤ ਸਾਰੇ 881 ਖੁੱਲ੍ਹ ਗਏ, 200 ਹੋਰ ਤਿਆਰ ਨੇ, 1000 ਹੋ ਜਾਣਗੇ। ਹਸਪਤਾਲਾਂ ਨੂੰ ਅਪਗ੍ਰੇਡ ਕਰ ਰਹੇ ਹਾਂ, ਨਰਸਿੰਗ ਕਾਲਜ ਖੁੱਲ੍ਹ ਰਹੇ ਨੇ, ਮੈਡੀਕਲ ਕਾਲਜ ਬਣ ਰਹੇ ਨੇ, ਹੋਮੋਪੈਥੀ ਦੇ ਕਾਲਜ ਬਣ ਰਹੇ ਨੇ। ਬਿਜਲੀ ਵਾਲੇ ਪਾਸੇ ਮੈਨੂੰ ਕਹਿਣ ਦੀ ਕੁਝ ਲੋੜ ਨਹੀਂ, ਪਾਣੀ ਵਾਲੇ ਪਾਸੇ, ਨਹਿਰੀ ਪਾਣੀ ਵਾਲੇ ਪਾਸੇ ਮੈਨੂੰ ਕਹਿਣ ਦੀ ਕੁਝ ਲੋੜ ਨਹੀਂ। ਤੁਹਾਨੂੰ ਸਾਰਾ ਪਤਾ, ਮੈਨੂੰ ਜ਼ਿਆਦਾ ਪਤਾ ਹੈ ਕਿ ਤੁਹਾਡੇ ਪਿੰਡ ਕਿੰਨੇ ਸਾਲਾਂ ਬਾਅਦ ਪਾਣੀ ਆਇਆ। ਮੈਂ ਤਾਂ ਤੁਹਾਡੀਆਂ ਵੀਡੀਓ ਦੇਖਦਾ ਹੁੰਨਾ ਕਿ 40 ਸਾਲਾਂ ਬਾਅਦ ਪਾਣੀ ਆਇਆ ਜੀ ਕੱਸੀ 'ਚ, 45 ਸਾਲਾਂ ਬਾਅਦ ਪਾਣੀ ਆਇਆ। ਇਹ ਕੀ ਕਰਦੇ ਰਹੇ ਫਿਰ 40 45 ਸਾਲ ਇਹ ਦੂਜੀ ਪਾਰਟੀਆਂ ਵਾਲੇ? ਸਾਡੇ ਤਾਂ ਕੱਸੀਆਂ ਦਾ ਪਾਣੀ ਵੀ ਨਹੀਂ ਪਹੁੰਚਾ ਸਕੇ। 92 ਸੀਟਾਂ ਦੇ ਕੇ ਇੱਕ ਬਹੁਤ ਵੱਡਾ ਫਤਵਾ ਮੇਰੇ ਨਾਂ ਤੇ ਜਾਰੀ ਕਰਤਾ ਕਿ ਵੀ ਤੇਰੀ ਜ਼ਿੰਮੇਵਾਰੀ ਆ, ਹੁਣ ਤੂੰ ਲਾਣੇਦਾਰ ਹੈ ਸਾਡਾ। ਹੁਣ ਲਾਣੇਦਾਰ ਦਾ ਫਿਰ ਫਰਜ਼ ਬਣ ਜਾਂਦਾ ਕਿ ਉਹ ਪਰਿਵਾਰ ਨੂੰ ਠੀਕ ਰੱਖੇ, ਪਰਿਵਾਰ ਦੇ ਸਾਰੇ ਜੀਆਂ ਦੇ ਸ਼ਿਕਵੇ, ਸ਼ਿਕਾਇਤਾਂ, ਬਿਮਾਰੀਆਂ, ਠਮਾਰੀਆਂ, ਉਹਨਾਂ ਦਾ ਖਿਆਲ ਰੱਖੇ। ਉਦੋਂ ਤੋਂ ਅਸੀਂ ਲੱਗੇ ਹੋਏ ਹਾਂ। ਆਮ ਆਦਮੀ ਕਲੀਨਿਕ ਬਹੁਤ ਸਾਰੇ 881 ਖੁੱਲ੍ਹ ਗਏ, 200 ਹੋਰ ਤਿਆਰ ਨੇ, 1000 ਹੋ ਜਾਣਗੇ। ਹਸਪਤਾਲਾਂ ਨੂੰ ਅਪਗ੍ਰੇਡ ਕਰ ਰਹੇ ਹਾਂ, ਨਰਸਿੰਗ ਕਾਲਜ ਖੁੱਲ੍ਹ ਰਹੇ ਨੇ, ਮੈਡੀਕਲ ਕਾਲਜ ਬਣ ਰਹੇ ਨੇ, ਹੋਮੋਪੈਥੀ ਦੇ ਕਾਲਜ ਬਣ ਰਹੇ ਨੇ। ਬਿਜਲੀ ਵਾਲੇ ਪਾਸੇ ਮੈਨੂੰ ਕਹਿਣ ਦੀ ਕੁਝ ਲੋੜ ਨਹੀਂ, ਪਾਣੀ ਵਾਲੇ ਪਾਸੇ, ਨਹਿਰੀ ਪਾਣੀ ਵਾਲੇ ਪਾਸੇ ਮੈਨੂੰ ਕਹਿਣ ਦੀ ਕੁਝ ਲੋੜ ਨਹੀਂ। ਤੁਹਾਨੂੰ ਸਾਰਾ ਪਤਾ, ਮੈਨੂੰ ਜ਼ਿਆਦਾ ਪਤਾ ਹੈ ਕਿ ਤੁਹਾਡੇ ਪਿੰਡ ਕਿੰਨੇ ਸਾਲਾਂ ਬਾਅਦ ਪਾਣੀ ਆਇਆ। ਮੈਂ ਤਾਂ ਤੁਹਾਡੀਆਂ ਵੀਡੀਓ ਦੇਖਦਾ ਹੁੰਨਾ ਕਿ 40 ਸਾਲਾਂ ਬਾਅਦ ਪਾਣੀ ਆਇਆ ਜੀ ਕੱਸੀ 'ਚ, 45 ਸਾਲਾਂ ਬਾਅਦ ਪਾਣੀ ਆਇਆ। ਇਹ ਕੀ ਕਰਦੇ ਰਹੇ ਫਿਰ 40 45 ਸਾਲ ਇਹ ਦੂਜੀ ਪਾਰਟੀਆਂ ਵਾਲੇ? ਸਾਡੇ ਤਾਂ ਕੱਸੀਆਂ ਦਾ ਪਾਣੀ ਵੀ ਨਹੀਂ ਪਹੁੰਚਾ ਸਕੇ। 92 ਸੀਟਾਂ ਦੇ ਕੇ ਇੱਕ ਬਹੁਤ ਵੱਡਾ ਫਤਵਾ ਮੇਰੇ ਨਾਂ ਤੇ ਜਾਰੀ ਕਰਤਾ ਕਿ ਵੀ ਤੇਰੀ ਜ਼ਿੰਮੇਵਾਰੀ ਆ, ਹੁਣ ਤੂੰ ਲਾਣੇਦਾਰ ਹੈ ਸਾਡਾ। ਹੁਣ ਲਾਣੇਦਾਰ ਦਾ ਫਿਰ ਫਰਜ਼ ਬਣ ਜਾਂਦਾ ਕਿ ਉਹ ਪਰਿਵਾਰ ਨੂੰ ਠੀਕ ਰੱਖੇ, ਪਰਿਵਾਰ ਦੇ ਸਾਰੇ ਜੀਆਂ ਦੇ ਸ਼ਿਕਵੇ, ਸ਼ਿਕਾਇਤਾਂ, ਬਿਮਾਰੀਆਂ, ਠਮਾਰੀਆਂ, ਉਹਨਾਂ ਦਾ ਖਿਆਲ ਰੱਖੇ। ਉਦੋਂ ਤੋਂ ਅਸੀਂ ਲੱਗੇ ਹੋਏ ਹਾਂ। ਆਮ ਆਦਮੀ ਕਲੀਨਿਕ ਬਹੁਤ ਸਾਰੇ 881 ਖੁੱਲ੍ਹ ਗਏ, 200 ਹੋਰ ਤਿਆਰ ਨੇ, 1000 ਹੋ ਜਾਣਗੇ। ਹਸਪਤਾਲਾਂ ਨੂੰ ਅਪਗ੍ਰੇਡ ਕਰ ਰਹੇ ਹਾਂ, ਨਰਸਿੰਗ ਕਾਲਜ ਖੁੱਲ੍ਹ ਰਹੇ ਨੇ, ਮੈਡੀਕਲ ਕਾਲਜ ਬਣ ਰਹੇ ਨੇ, ਹੋਮੋਪੈਥੀ ਦੇ ਕਾਲਜ ਬਣ ਰਹੇ ਨੇ।
ਬਿਜਲੀ ਵਾਲੇ ਪਾਸੇ ਮੈਨੂੰ ਕਹਿਣ ਦੀ ਕੁਝ ਲੋੜ ਨਹੀਂ। ਪਾਣੀ ਵਾਲੇ ਪਾਸੇ, ਨਹਿਰੀ ਪਾਣੀ ਵਾਲੇ ਪਾਸੇ ਮੈਨੂੰ ਕਹਿਣ ਦੀ ਕੁਝ ਲੋੜ ਨਹੀਂ। ਤੁਹਾਨੂੰ ਸਾਰਾ ਪਤਾ ਹੈ, ਮੈਨੂੰ ਜ਼ਿਆਦਾ ਪਤਾ ਹੈ ਕਿ ਤੁਹਾਡੇ ਪਿੰਡ ਕਿੰਨੇ ਸਾਲਾਂ ਬਾਅਦ ਪਾਣੀ ਆਇਆ ਹੈ। ਮੈਂ ਤਾਂ ਤੁਹਾਡੀਆਂ ਵੀਡੀਓ ਦੇਖਦਾ ਹੁੰਨਾ ਕਿ 40 ਸਾਲਾਂ ਬਾਅਦ ਪਾਣੀ ਆਇਆ ਜੀ ਕੱਸੀ 'ਚ, 45 ਸਾਲਾਂ ਬਾਅਦ ਪਾਣੀ ਆਇਆ। ਇਹ ਕੀ ਕਰਦੇ ਰਹੇ ਫਿਰ 40 45 ਸਾਲ ਇਹ ਦੂਜੀ ਪਾਰਟੀਆਂ ਵਾਲੇ? ਸਾਡੇ ਤਾਂ ਕੱਸੀਆਂ ਦਾ ਪਾਣੀ ਵੀ ਨਹੀਂ ਪਹੁੰਚਾ ਸਕੇ।